ਕੰਮ ਤੇ ਸਾਰਾ ਹੋ ਗਿਆ, ਅੱਜ ਪਤਾ ਨਹੀਂ ਕੀ ਹੋ ਗਿਆ ਵਾ, ਸਰੀਰ ਜਿਹਾ ਠੀਕ ਨਹੀਂ ਲੱਗਣ ਦਿਆ। ਸਬਜ਼ੀ ਵੀ ਬਣਾ ਲਈ ਆ, ਦੁੱਧ ਵੀ ਉਬਾਲ ਲਿਆ, ਸਾਰਾ ਕੰਮ ਹੋ ਗਿਆ। ਹੁਣ ਮੈਂ ਇਸ ਤਰ੍ਹਾਂ ਕਰਾਂਗੀ, ਥੋੜ੍ਹੀ ਕੁ ਦੇਰ ਨਾ ਰੈਸਟ ਕਰ ਲਵਾਂਗੀ, ਕੰਮ ਸਾਰਾ ਹੀ ਹੋ ਗਿਆ।
ਬਸ ਰੈਸਟ ਦੀ ਤਾਂ ਪਹਿਲਾਂ ਹੀ ਪਈ ਰਹਿੰਦੀ ਹੈ ਹਰ ਵੇਲੇ। ਕੰਮ ਹੱਥੋਂ ਨਿਕਲਦਾ ਨਹੀਂ, ਰੈਸਟ ਤਾਂ ਪਹਿਲਾਂ ਹੀ ਸੋਚ ਲੈਂਦੀ ਹੈ। ਇਹ ਕੰਮ ਹੋ ਗਿਆ ਤੇ ਮੈਂ ਰੈਸਟ ਕਰਨੀ ਓ ਕਰਨੀ ਹੈ।
ਨਹੀਂ ਨਹੀਂ ਮੰਮੀ, ਗੱਲ ਪਤਾ ਕੀ ਆ, ਮੇਰੀ ਨਾ ਅੱਜ ਤਬੀਅਤ ਨਹੀਂ ਠੀਕ ਲੱਗਣ ਦੀ, ਅੱਗੇ ਵੀ ਤੇ ਮੈਂ ਹੀ ਕਰਦੀ ਆ ਸਾਰਾ ਕੰਮ।
ਤੇਰੀ ਤਾਂ ਰੋਜ਼ ਹੀ ਤਬੀਅਤ ਇਹੋ ਜਿਹੀ ਹੁੰਦੀ, ਬਿਮਾਰੀ ਜਿਹੀ ਤੇ ਪੱਲੇ ਪਾਤੀ ਉਹਨਾਂ ਨੇ ਸਾਡੀ। ਚੌਥੇ ਦਿਨ ਕੁਛ ਨਾ ਕੁਛ ਹੋਇਆ ਰਹਿੰਦਾ, ਕਦੀ ਸਿਰ ਪੀੜ ਹੈ, ਮੈਂ ਕਦੀ ਮੇਰੇ ਪੇਟ ਦਰਦ ਹੈ, ਕਦੀ ਮੈਂ ਲੱਕ ਪੀੜ ਹੈ, ਇਹੀ ਤਾਂ ਮੈਂ ਸੁਣਦੀ ਰਹਿੰਦੀ।
ਕੰਮ ਮੰਮੀ ਸਾਰਾ ਹੋ ਗਿਆ ਵਾ ਤੇ ਮੈਂ ਬਸ ਹੁਣ ਰੈਸਟ ਕਰਨ ਹੀ ਚੱਲੀ ਸੀ।
ਅੱਛਾ, ਨਹੀਂ ਭਾਂਡੇ ਕੀਤੇ ਐ?
ਹਾਂਜੀ ਮੰਮੀ, ਉਹ ਵੇਖੋ ਸਾਰੇ ਹੀ ਕਰਦੇ ਭਾਂਡੇ।
ਵੇਖਣੀ ਆ ਨਾ ਭਾਂਡੇ ਜਿਹੜੇ ਤੂੰ ਕਰਨੀ, ਜੂੜ ਤੇ ਵਿੱਚ ਰਹਿੰਦੀ ਸਾਰੀ, ਕਿਸੇ 'ਚ ਸਾਬਣ ਲੱਗਾ ਹੁੰਦਾ, ਕਿਸੇ 'ਚ ਦੁੱਧ ਲੱਗਾ ਹੁੰਦਾ। ਹਾਏ ਹਾਏ, ਇਹ ਵੇਖ ਸਾਰਾ ਕੁਝ ਵਿੱਚ ਕੀ ਲੱਗਾ ਹੈ। ਸਾਰੇ ਭਾਂਡਿਆਂ 'ਚ ਸਮੈਲ ਆਉਂਦੀ ਪਈ ਓ।
ਪਰ ਮੰਮੀ ਸਾਰੇ ਸਾਫ਼ ਹੈਗੇ ਆ, ਤੁਹਾਨੂੰ ਵਹਿਮ ਹੋਇਆ ਵਾ।
ਸਾਫ਼ ਕਾਹਦੇ? ਇਹ ਤੇ ਸਾਬਣ ਦੀ ਸਮੈਲ ਵਿੱਚੋਂ ਆਣ ਡਈ, ਚੱਜ ਨਾਲ ਧੋਤੇ ਨਹੀਂ ਜਾਂਦੇ। ਨਹੀਂ ਹੱਥਾਂ ਨੂੰ ਕੋਈ ਗੱਲ ਹੈਗਾ ਕੀ ਹੈ ਤੇਰੇ ਹੱਥਾਂ ਨੂੰ? ਮੈਨੂੰ ਪਹਿਲਾਂ ਦੱਸ ਕੀ ਹੈਗਾ ਤੇਰੇ ਹੱਥਾਂ ਨੂੰ? ਹੈ ਹੱਥ ਤੇ ਚੰਗੇ ਭਲੇ, ਫਿਰ ਸਫਾਈ ਕਿਉਂ ਨਹੀਂ ਹੁੰਦੀ ਚੰਗੀ ਤਰ੍ਹਾਂ?
ਨਹੀਂ ਨਹੀਂ ਮੰਮੀ, ਤੁਹਾਨੂੰ ਵਹਿਮ ਹੋਇਆ ਵਾ, ਮੈਂ ਸਾਰੇ ਕਰ ਲਏ, ਮੈਂ ਰੈਸਟ ਕਰ ਆਵਾਂ ਥੋੜੀ ਦੇਰ ਹੁਣ।
ਨਹੀਂ ਅੱਛਾ, ਇਹ ਮੈਨੂੰ ਵਹਿਮ ਹੈ। ਦੁਬਾਰਾ ਧੋ ਸਾਰੇ ਭਾਂਡੇ, ਚੱਲ ਦੁਬਾਰਾ ਧੋ ਚੰਗੀ ਤਰ੍ਹਾਂ, ਜਰਾਬ ਮਾਰ ਕੇ, ਲੀਰ ਮਾਰ ਕੇ ਦੁਬਾਰਾ ਧੋਈ। ਇੰਨੀ ਸਮੈਲ ਭਾਂਡੇ ਤੇ ਪਾਣੀ ਪੀਣ ਦੇ ਜੀ ਨਹੀਂ ਕਰਦਾ ਪਿਆ ਉਹਨਾਂ 'ਚ। ਧੋ ਦੁਬਾਰਾ। ਨਹੀਂ ਵਿਹਲੜ ਜੋ ਬੈਠੀ ਰਹਿੰਦੀ ਆ, ਇਹ ਤੈਨੂੰ ਦੱਸਦੀਆਂ ਨਹੀਂ ਗੰਦੀਆਂ ਅਲਮਾਰੀਆਂ, ਮੈਂ ਕੱਪੜਾ ਹੀ ਮਾਰ ਦਿਆਂ ਇਹਨਾਂ ਤੇ। ਐਡੀ ਲੰਬੀ ਉੱਚੀ ਕਰ ਲਈ ਹੈਗੀ ਆ। ਮੇਰਾ ਤੇ ਹੱਥ ਪਹੁੰਚਣਾ, ਤੇਰਾ ਤਾਂ ਪਹੁੰਚ ਸਕਦਾ ਨਾ।
ਨਹੀਂ ਮੰਮੀ, ਕੱਲ ਮੈਂ ਕੱਪੜਾ ਮਾਰਿਆ ਸੀ ਸਾਰਿਆਂ ਤੇ, ਉਹ ਕਦੀ ਆਟੇ ਵਾਲੇ ਹੱਥ ਲੱਗ ਜਾਂਦੇ, ਉਹ ਫਿਰ ਹੋ ਜਾਂਦਾ ਵਾ। ਅੱਜ ਮੇਰੀ ਤਬੀਅਤ ਠੀਕ ਨਹੀਂ ਗੀ, ਮੈਂ ਕੱਲ ਕਰ ਦੇਵਾਂਗੀ।
ਨਹੀਂ ਆਟੇ ਵਾਲੇ ਹੱਥ ਲਾਂਦਾ ਕੌਣ ਹੈ ਪਹਿਲਾਂ ਮੈਨੂੰ ਦੱਸ, ਤੂੰ ਹੀ ਲਾਨੀ ਆ ਨਾ, ਤੇ ਫਿਰ ਨਾਲ ਪੂੰਝਿਆ ਵੀ ਕਰ। ਐ ਕਿ ਮੈਂ ਤੇਰੀ ਮਾਂ ਨੂੰ ਲਾਂਭਾ ਦੇਣਾ ਹੀ ਦੇਣਾ ਹੀ, ਮੈਂ ਤੁਹਾਨੂੰ ਦੱਸ ਦਿੱਤਾ ਹੀ। ਇੰਨੀ ਉਹ ਵੀ ਇੰਨੀ ਢੀਠ ਹੈ ਤੇਰੇ ਵਰਗੀ, ਕਿੰਨੀ ਵਾਰੀ ਸੱਦਿਆ, ਜਦੋਂ ਆਂਦੀ ਕੋਈ ਗੱਲ ਦਾ ਨਿਤਾਰਨ ਕਰਕੇ ਜਾਂਦੀ, ਗੋਂਗਲਾਂ ਦੀ ਮਿੱਟੀ ਲਾਈ ਦਿੰਦੀ, ਨਹੀਂ ਆ ਭੈਣ ਜੀ ਇਹ ਕਰੇਗੀ, ਨਹੀਂ ਕਰੇਗੀ, ਕੀ ਕਰੇਗੀ? ਫਿਰ ਸੁੱਟ ਜਾਂਦੀ ਹੈ ਤੈਨੂੰ ਉੱਥੇ ਹੀ ਸਾਡੇ ਕੋਲ। ਤੂੰ ਸੁਧਰਨਾ ਹੀ ਕੋਈ ਨਹੀਂ, ਤੈਨੂੰ ਆਦਤ ਪੈ ਚੁੱਕੀ ਗੰਦਾ ਕੰਮ ਕਰਨ ਦੀ। ਮੈਨੂੰ ਨਹੀਂ ਇਹ ਗੰਦਾ ਕੰਮ ਪਸੰਦ ਹੈਗਾ, ਮੈਂ ਤੈਨੂੰ ਦੱਸ ਦਿੱਤਾ ਈ। ਸਾਫ ਸੁਥਰਾ ਕੰਮ ਚਾਹੀਦਾ। ਆਈ ਸੇ ਦੇਖਦੀ ਸੀ ਨਾ ਰਸੋਈ ਕਿਸੇ ਲਿਸ਼ਕਾ ਮਾਰਦੀ ਸੀ, ਇਹ ਕਰਦੀ ਤੇ ਜਿਸ ਵੇਲੇ ਦੇਖਦੀ ਗੱਲ ਕਰੋ ਤਾਂ ਕਹੇਗੀ ਮੇਰੀ ਤਬੀਅਤ ਠੀਕ, ਮੇਰੀ ਤਬੀਅਤ ਠੀਕ। ਮੈਂ ਕਹਿੰਦੀ ਵਿਚੋਲੇ ਦਾ ਬੇੜਾ ਹੀ ਗਰਕ ਹੋਵੇ ਜਿਹਨੇ ਬਿਮਾਰੀ ਸਾਡੇ ਪੱਲੇ ਪਾਤੀ। ਮੈਂ ਇਸ ਤਰ੍ਹਾਂ ਸੋਚਿਆ ਹੀ ਕਿ ਮੈਂ ਨਾ ਘਰ ਡਾਕਟਰ ਹੀ ਬਿਠਾ ਲੈਣੀ ਆ, ਮਿੰਟ ਮਿੰਟ ਬਾਅਦ ਤੈਨੂੰ ਚੈੱਕ ਕਰਦਾ ਰਹੇਗਾ ਕੀ ਤੈਨੂੰ ਹੈਗਾ ਤੇ ਕੀ ਨਹੀਂ ਹੈਗਾ।
ਮੈਨੂੰ ਤਾਂ ਪਤਾ ਕੀ ਲੱਗਦਾ ਈ, ਤੇਰੀ ਮਾਂ ਨਾ ਤੈਨੂੰ ਫੋਨ ਤੇ ਸਿਖਾ ਦਿੰਦੀ ਹੈ ਕਿ ਇਹ ਕੁਛ ਕਰੀ ਜਾਇਆ ਕਰ ਤੇ ਆਪੇ ਹੋ ਹੀ ਜਾਏਗੀ ਗੱਲ ਖਤਮ, ਜਿਸ ਤਰ੍ਹਾਂ ਤੇਰਾ ਦਿਲ ਕਰਦਾ ਕਰੀ ਜਾ। ਤੂੰ ਤਾਂ ਹੀ ਨਹੀਂ ਸੁਧਰਦੀ, ਮੈਂ ਤੁਹਾਨੂੰ ਦੱਸ ਦਿੱਤਾ ਈ।
ਪਰ ਮੰਮੀ, ਮੈਨੂੰ ਨਾਟਕ ਕਰਨ ਦੀ ਕੀ ਲੋੜ ਆ? ਜੇ ਮੈਂ ਨਹੀਂ ਠੀਕ ਹੈਗੀ ਤੇ ਸੱਚੀ ਨਹੀਂ ਠੀਕ ਹੈਗੀ। ਇਸ ਤਰ੍ਹਾਂ ਥੋੜ੍ਹਾ ਵਾ ਕਿ ਮੈਂ ਬਹਾਨਾ ਲਾ ਤਾ ਵਾ ਕਿ ਮੈਂ ਅੱਜ ਕੰਮ ਨਹੀਂ ਕਰਨਾ, ਕੰਮ ਫੇਰ ਮੈਂ ਸਾਰਾ ਕਰ ਲਿਆ ਵਾ।
ਤੇ ਉਹ ਤੂੰ ਹੀ ਕਰਨਾ ਸੀ, ਕੋਈ ਬਾਹਰੋਂ ਆਉਂਦੇ ਸੀ ਗੁਆਂਢੀਆਂ ਨੂੰ ਸੱਦਾ ਕਿ ਆਓ ਸਾਡੇ ਘਰ ਦਾ ਕੰਮ ਕਰ ਦੋ? ਕਰਨਾ ਤੇ ਤੂੰ ਹੀ ਹੋ। ਤੂੰ ਜਿੰਨੇ ਮਰਜ਼ੀ ਪਖੰਡ ਕਰੀ ਜਾ, ਮੈਂ ਠੀਕ ਨਹੀਂ, ਮੈਂ ਠੀਕ ਨਹੀਂ। ਘੁੰਮਣ ਫਿਰਨ ਨੂੰ ਠੀਕ ਹੈ ਤੂੰ? ਮੇਰੀ ਗੱਲ ਸੁਣ ਲੈ, ਲੀਰਾ ਮਾਰ ਲੈ ਤੇ ਲੰਮੇ ਲੰਮੇ ਨਹੀਂ ਪੈਣਾ, ਲੰਮੇ ਪਈ ਤੇਰੇ ਲੱਕ ਤੇ ਥਾਪੀ ਮਾਰਨੀ ਹੈ। ਇਹ ਸੋਚ ਲਈ, ਛੱਡਣਾ ਮੈਂ ਵੀ ਨਹੀਂ ਹਾਂ। ਕਰਨੀ ਹੈ ਤੇਰੀ ਮਾਂ ਨੂੰ ਟੈਲੀਫੋਨ, ਆਵੇ ਇੱਥੇ। ਮੇਰੇ ਕੋਲ ਰੋਜ਼ ਰੋਜ਼ ਦੇ ਨਹੀਂ ਸਹੀਆਂ ਜਾਂਦੀਆਂ ਤੇਰੀਆਂ। ਮੈਂ ਬਿਮਾਰ, ਮੈਂ ਬਿਮਾਰ, ਮੈਂ ਬਿਮਾਰ ਕਰਦੀ ਰਹਿੰਦੀ ਹੈ।
ਹਾਏ, ਮੀਂਹ ਨੇ ਵੀ ਨਾ ਹੁਣੇ ਹੀ ਆਉਣਾ ਸੀਗਾ।
ਨਹੀਂ ਅੰਨੀ ਹੋਈ ਹੈ, ਸਾਰੇ ਕੱਪੜੇ ਗਿੱਲੇ ਹੋ ਗਏ। ਹੁਣ ਮੀਂਹ ਆਇਆ ਤੇ ਤੈਨੂੰ ਯਾਦ ਹੈ ਕੱਪੜੇ ਲਾ, ਪਹਿਲਾਂ ਲਾ ਸਕਦੀ ਸੀ।
ਮੰਮੀ, ਮੈਨੂੰ ਪਤਾ ਨਹੀਂ ਲੱਗਾ, ਮੈਂ ਅੰਦਰ ਹੀ ਹੈਗੀ ਸੀਗੀ। ਜਦੋਂ ਮੀਂਹ ਦਾ ਮੈਨੂੰ ਪਤਾ ਲੱਗਾ, ਮੈਂ ਫਟਾਫਟ ਲਾਹਣ ਆ ਗਈ ਤੇ ਵੇਖੋ ਮੈਂ ਫਟਾਫਟ ਲਾਹਣ ਵੀ ਦਈ ਆ। ਆ ਜਾਓ, ਦੋ ਮਿੰਟ ਤੁਸੀਂ ਲਵਾ ਦਿਓ ਮੇਰੇ ਨਾਲ।
ਤੂੰ ਲੋ- ਮੈਂ ਨਹੀਂ ਕਰ ਸਕਦੀ। ਤੇ ਇਹ ਨਾਲ ਪਲਾਟ ਜਿੰਨਾ ਖਲੇਰਾ ਪਿਆ ਨਾ ਸਾਰਾ ਤੂੰ ਚੁੱਕਣਾ ਈ।
ਮੰਮੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਮੈਂ ਥੋੜ੍ਹੀ ਠੀਕ ਨਹੀਂ ਹੈਗੀ, ਅੱਜ ਰਹਿਣ ਦਿਓ, ਮੈਂ ਫੇਰ ਕਿਸੇ ਦਿਨ ਕਰ ਲਾਂਗੀ।
ਕਿਹੜਾ ਦਿਨ ਆਏਗਾ, ਕਿਹੜਾ ਵਾਰ ਹੈ, ਕਿਹੜੀ ਤਰੀਕ ਆਏਗੀ, ਮੈਨੂੰ ਦੱਸ ਦੇ। ਕੁਛ ਨਹੀਂ ਤੇਰਾ ਪਤਾ ਲੱਗਦਾ, ਤੂੰ ਕਿਹੜੇ ਵੇਲੇ ਬਿਮਾਰ ਹੋ ਜਾਣਾ। ਤੇ ਸਾਰਾ ਕੁਝ ਕਰਕੇ ਆਈ ਅੰਦਰ, ਐਵੇਂ ਨਾ ਆਈ ਅੰਦਰ, ਮੈਂ ਤੈਨੂੰ ਦੱਸ ਦਿੱਤਾ ਈ।
ਮੰਮੀ, ਮੇਰੇ ਨਾਲ ਮੰਜਾ ਰਖਵਾ ਦਿਓ, ਥੋੜ੍ਹੇ ਜਿਹੇ ਕੱਪੜੇ ਅੰਦਰ ਕਰਵਾ ਦਈਏ।
ਤੈਨੂੰ ਪਤਾ ਮੇਰੇ ਗੋਡੇ ਕੰਮ ਨਹੀਂ ਇੰਨਾ ਕਰਦੇ, ਮੇਰੇ ਕੋਲ ਨਹੀਂ ਇਹ ਕੁਛ ਹੋਣਾ ਈ, ਆਪੇ ਕਰ ਜਿੱਸਾ ਕਰਨਾ ਕਰ ਆਪਣੇ, ਫਟਾਫਟ ਕਰ, ਕੱਪੜੇ ਸਾਰੇ ਗਿੱਲੇ ਹੋ ਗਏ ਆ।
ਪਰ ਮੰਮੀ, ਥੋੜ੍ਹਾ ਜਿਹਾ ਕਰਵਾ ਦੋਗੇ ਤੇ ਕੀ ਹੋ ਜਾਏਗਾ?
ਨਹੀਂ, ਮੇਰੇ ਕੋ ਕਰਵਾਉਣਾ ਜ਼ਰੂਰ ਹੈ, ਨੋ ਤੇ ਲਿਖਣਾ ਹੀ ਕਿ ਮੈਂ ਕੀਤਾ ਨਾਲ, ਤੇਰਾ ਹੀ ਨਾਲ ਲਾਵਾਂਗੀ ਕਿਹਨੇ ਕੀਤਾ, ਆਪਣਾ ਨੀ ਰੱਖਦੀ ਨਾ। ਨੀਅਤ ਰੱਖਿਆ ਕਰ ਕੰਮ ਕਰਨ ਦੀ, ਫਿਰ ਸਰੀਰ ਨੂੰ ਕੁਛ ਨਹੀਂ ਹੁੰਦਾ। ਤੇਰੀ ਨੀਅਤ ਹੀ ਨਹੀਂ ਬਣਦੀ ਕੰਮ ਕਰਨ ਦੀ, ਪਹਿਲਾਂ ਹੀ ਧਾਰ ਲੈਂਦੀ ਮੈਂ ਗੱਲ ਕਹਿਣੀ ਹੈ, ਗੱਲ ਦਾ ਇਹ ਜਵਾਬ ਦੇਣਾ ਮੈਂ। ਚੌਵੀ ਘੰਟੇ ਤਬੀਅਤ ਵੀ, ਮੈਂ ਤੇ ਸਹੀ ਕਿਹਾ ਨਾ, ਮੈਂ ਡਾਕਟਰ ਘਰ ਰੱਖ ਲੈਣਾ, ਹਰ ਵੇਲੇ ਤੈਨੂੰ ਚੈੱਕ ਕਰਦਾ ਰਿਹਾ ਕਰੇ ਕੀ ਤੈਨੂੰ ਹੈਗਾ।
ਪਰ ਮੰਮੀ, ਕਿੰਨੀ ਦੇਰ ਹੋ ਗਈ ਆ, ਮੈਂ ਤੇ ਤੁਹਾਨੂੰ ਇਸ ਤਰ੍ਹਾਂ ਦਾ ਕੁਛ ਕਿਹਾ ਨਹੀਂ ਆ। ਅੱਜ ਜੇ ਮੇਰੀ ਤਬੀਅਤ ਸੱਚੀ ਨਹੀਂ ਠੀਕ ਹੈਗੀ, ਤਾਂ ਹੀ ਤੇ ਮੈਂ ਤੁਹਾਨੂੰ ਕਹਿ ਨਹੀਂ, ਤੁਸੀਂ ਬਾਰ-ਬਾਰ ਕਿਉਂ ਮੈਨੂੰ ਕਹੀ ਜਾਂਦੇ ਜੇ ਕਿ ਡਰਾਮੇ ਕਰਨੀ ਆ, ਡਰਾਮੇ ਕਰਨੀ ਆ।
ਹੈ ਤਾਂ ਡਰਾਮਾ ਹੀ ਹੈ, ਉਹ ਤਾਂ ਮੈਨੂੰ ਪਤਾ ਹੀ ਡਰਾਮਾ ਹੀ, ਕੰਮ ਨਾ ਕਰਨ ਦਾ ਬਹਾਨਾ ਵਾ, ਉਹ ਤਾਂ ਮੈਨੂੰ ਪਤਾ ਹੀ ਹੈ। ਅਸੀਂ ਪਹਿਲੀ ਵਾਰੀ ਥੋੜੀ ਹੋਏ, ਤੂੰ ਹਮੇਸ਼ਾ ਹੀ ਕਰਦੀ ਹੈ। ਜਦੋਂ ਕੋਈ ਕੰਮ ਵੱਧ ਕਹੇ ਤਾਂ ਉਸ ਲਈ ਕਰਨ ਲੱਗ ਪੈਂਦੀ, ਮੈਨੂੰ ਇੰਝ ਹੈ ਇੰਝ ਹੈ। ਹਾਂ ਤਾਂ ਡਰਾਮਾ ਹੀ ਹੈ, ਪਤਾ ਮੈਨੂੰ ਸਾਰਾ ਕੁਝ ਤੇਰਾ।
ਅੱਜ ਮੈਂ ਛੱਡਣਾ ਨਹੀਂ ਆ। ਕਰਨ ਲੱਗੀ ਤੇਰੀ ਮਾਂ ਨੂੰ ਟੈਲੀਫੋਨ, ਸੱਦਣੀ ਆ ਉਹਨੂੰ ਤੇ ਤੇਰੀ ਹਰਕਤਾਂ ਦੱਸਦੀ ਘਰ ਦੇ ਕਿੰਨੀ ਕੁ ਕੰਮ ਚੋਰ ਹੈਗੀਆਂ ਤੂੰ। ਮੈਂ ਤੁਹਾਨੂੰ ਦੱਸ ਦਿੱਤਾ ਈ, ਮੇਰੇ ਸਾਹਮਣੇ ਭੈੜੇ ਜਿਹੇ ਮੂੰਹ ਨਾ ਬਣਾ ਤੇ ਸਾਰਾ ਕੰਮ ਖਤਮ ਕਰ। ਮੈਂ ਚੱਲੀ ਅੰਦਰ। ਤੇਰਾ ਤੇ ਉਹ ਹਿਸਾਬ ਹੈ, ਨਾ ਕੰਮ ਨਾ ਕਾਜ ਦੀ, ਦੁਸ਼ਮਣ ਨਾ ਦੀ। ਉਹ ਤੈਨੂੰ ਸਾਰਾ ਕੁਝ ਚਾਹੀਦਾ ਖਾਣ ਪੀਣ ਨੂੰ, ਪਹਿਨਣ ਨੂੰ ਵੀ ਚਾਹੀਦਾ, ਕੰਮ ਨਹੀਂ ਤੇਰੇ ਹੱਡਾਂ ਚੋਂ ਨਿਕਲਦਾ।
ਮੰਮੀ ਅੱਜ ਤੱਕ ਮੈਨੂੰ ਕਦੀ ਸਮਝ ਹੀ ਨਹੀਂ ਪਾਏ। ਕਾਸ਼ ਮੰਮੀ ਵੀ ਮੈਨੂੰ ਨਾ ਇੱਕ ਮਾਂ ਵਾਂਗ ਪਿਆਰ ਕਰਦੇ। ਜੇ ਕਿਤੇ ਪੇਕੇ ਮੈਂ ਠੀਕ ਨਹੀਂ ਹੋਣਾ, ਮੇਰੀ ਮਾਂ ਨੇ ਮੈਨੂੰ ਕਿੰਨਾ ਕਹਿਣਾ, ਕੋਈ ਗੱਲ ਨਹੀਂ ਪੁੱਤ, ਤੂੰ ਠੀਕ ਨਹੀਂ ਗੀ, ਤੂੰ ਬਹਿ ਜਾ, ਤੂੰ ਆਹ ਨਾ ਕਰ। ਪਰ ਇੱਥੇ ਜੇ ਠੀਕ ਵੀ ਨਾ ਹੋਈਏ ਤੇ ਇਹਨਾਂ ਨੂੰ ਡਰਾਮੇ ਲੱਗਦੇ ਆ ਕਿ ਇਹ ਡਰਾਮੇ ਕਰਨ ਦੀ, ਇਹ ਤੇ ਵੈਸੇ ਹੀ ਆ।
ਚਲੋ ਠੀਕ ਆ।
ਮੰਮੀ, ਤੁਸੀਂ ਠੀਕ ਤੇ ਹੋ ਨਾ?
ਹਾਂ, ਠੀਕ ਆ, ਕੀ ਹੋਣਾ ਮੈਨੂੰ ਭਰਾਵਾ।
ਇੱਕਦਮ ਤੁਹਾਡਾ ਚਿਹਰਾ ਹੀ ਉਤਰ ਗਿਆ ਵਾ। ਉਹ ਮੈਨੂੰ ਨਾ ਪੱਕਾ ਲੱਗਦਾ ਵਾ ਆ ਦੀਦੀ ਦੀ ਸੱਸ ਦਾ ਫੋਨ ਹੋਣਾ ਤੁਹਾਨੂੰ, ਕਿਉਂਕਿ ਇਦਾਂ ਦੀ ਟੈਨਸ਼ਨ ਨਾ ਉਹੀ ਦਿੰਦੀ ਆ ਤੁਹਾਨੂੰ।
ਕੀ ਕਰਾਂ, ਹੋਰ ਕਿਹਦਾ ਫੋਨ ਆ ਸਕਦਾ? ਚੰਗੇ ਭਲੇ ਬੈਠੇ ਸਾਂ, ਜਿਵੇਂ ਉਹਨੂੰ ਪਤਾ ਲੱਗ ਜਾਂਦਾ ਵੀ ਅੱਜ ਥੋੜੇ ਖੁਸ਼ ਹੈਗੇ ਨੇ, ਉਹ ਨਾਲ ਹੀ ਫੋਨ ਕਰ ਧਰਤੀ।
ਹੁਣ ਹੋਇਆ ਕੀ ਆ ਮੰਮੀ?
ਉਹੀ ਪਹਿਲੇ ਵਾਲੀ ਗੱਲਾਂ, ਕੰਮ ਨਹੀਂ ਕਰਦੀ, ਆਹ ਨਹੀਂ ਤੇ ਉਹ ਨਹੀਂ।
ਮੰਮੀ, ਐਰਕੀ ਨਾ ਤੁਸੀਂ ਇਕੱਲੇ ਨਾ ਜਾਇਓ, ਮੈਂ ਕਹਿੰਦਾ ਮੈਨੂੰ ਤੁਸੀਂ ਨਾਲ ਲੈ ਕੇ ਜਾਇਓ।
ਤੂੰ ਕਿੱਥੇ ਜਾਣਾ? ਮੈਂ ਉੱਥੇ ਕੋਈ ਜੰਗ ਲੜਨ ਚੱਲੀ ਆਂ?
ਉਹ ਮੰਮੀ, ਤੁਸੀਂ ਜਾਂਦੇ ਜੇ, ਦੀਦੀ ਦੀ ਗਲਤੀ ਕੱਢ ਆਉਂਦੇ ਜੇ। ਉਹਨਾਂ ਨੂੰ ਤਾਂ ਇਹੀ ਚੀਜ਼ ਦੇ ਨਾਲ ਮਿਲਦਾ ਵਾ ਨਾ ਕਿ ਚੱਲ ਉਹਦੀ ਮਾਂ ਵੀ ਆਉਂਦੀ ਆ, ਉਹਦੀ ਗਲਤੀ ਕੱਢ ਜਾਂਦੀ ਆ।
ਸਾਹਿਲ, ਧੀਆਂ ਵਾਲੇ ਹਮੇਸ਼ਾ ਝੁਕੇ ਹੀ ਰਹਿੰਦੇ ਨੇ, ਝੁਕਣਾ ਹੀ ਪੈਣਾ ਸਾਨੂੰ।
ਉਹ ਮੰਮੀ, ਏਡਾ ਵੀ ਕੀ ਝੁਕਣਾ ਪੈਣਾ ਵਾ? ਧੀ ਦੇਤੀ, ਕੋਈ ਗੁਨਾਹ ਕਰਤਾ ਵਾ?
ਤੇ ਕੀ ਕਰਾਂ, ਜਾ ਕੇ ਉਹਨੂੰ ਕੁੱਟਾਂ ਵਾਂ?
ਮੈਂ ਇਸੇ ਲਈ ਕਹਿੰਦਾ ਵਾ ਤੁਸੀਂ ਮੈਨੂੰ ਐਰਕੀ ਨਾਲ ਲੈ ਕੇ ਜਾਓ, ਵੇਖੀ ਜਾਊਗੀ। ਐਰਕੀ ਨਾ ਗੱਲ ਆਰਿਆਂ ਪਾਰ ਦੀ ਕਰਕੇ ਆਵਾਂਗੇ।
ਤੂੰ ਚੁੱਪ ਕਰਕੇ ਘਰ ਬਹਿ, ਮੈਂ ਰੋਟੀ ਬਣਾ ਚੱਲੀ ਆ, ਤੂੰ ਰੋਟੀ ਖਾ ਲਈ ਤੇ ਮੈਂ ਹੋ ਕੇ ਆਵਾਂ ਜਰਾ ਥੋੜੀ ਦੇਰ, ਤੇ ਤੂੰ ਰਹਿਣ ਦੇ, ਤੂੰ ਬਸ ਘਰ ਬਹਿ।
ਉਹ ਠੀਕ ਆ ਮੰਮੀ, ਜੇ ਤੁਸੀਂ ਜਾਣਾ ਨਾ ਇਕੱਲੇ ਚੱਲ ਜਾਓ, ਤੁਹਾਡੇ ਪਿੱਛੇ ਹੀ ਆਉਂਗਾ ਮੈਂ। ਐਰਕੀ ਜੋ ਮਰਜ਼ੀ ਹੋ ਜੇ, ਮੈਂ ਜਾਣਾ ਮਤਲਬ ਜਾਣਾ ਵਾ।
ਇਹ ਭਰਾਵਾ, ਭੈਣ ਵਸਾਣੀ ਕੋਨੀ ਆ ਹੈ, ਉੱਥੇ ਲੜਨ ਜਾਣਾ ਹੈ?
ਉਹ ਮੰਮੀ, ਐਰਕੀ ਮੈਂ ਤੁਹਾਡੀ ਕੋਈ ਨਹੀਂ ਸੁਣਨੀ। ਜੇ ਤੁਸੀਂ ਮੈਨੂੰ ਨਹੀਂ ਨਾ ਲੈ ਕੇ ਜਾਣਾ, ਕੋਈ ਗੱਲ ਨਹੀਂ, ਮੈਂ ਆਪੇ ਆ ਜਾਊਂਗਾ। ਮੰਮੀ, ਆ ਜਿਹੜੀ ਕਹਾਵਤਾਂ ਬਣੀਆਂ ਨਾ, ਐਵੇਂ ਨਹੀਂ ਬਣੀਆਂ, ਕਿਸੇ ਨੇ ਸੋਚ ਸਮਝ ਕੇ ਬਣਾਈਆਂ ਵਾ। ਸਹੀ ਕਹਿੰਦੇ ਆ, ਲਾਤੋਂ ਕੇ ਭੂਤ ਨਾ ਬਾਤੋਂ ਸੇ ਨਹੀਂ ਮਾਨਤੇ। ਇਸ ਕਰਕੇ ਨਾ ਤੁਸੀਂ ਵੀ ਉੱਥੇ ਜਾਂਦੇ ਜੇ ਤੇ ਦੀਦੀ ਦੀ ਗਲਤੀ ਕੱਢ ਆਉਂਦੇ ਜੇ, ਉਹਨਾਂ ਨੂੰ ਸ਼ਹਿ ਮਿਲਦੀ ਆ ਕਿ ਕੋਈ ਗੱਲ ਨਹੀਂ, ਆਪਾਂ ਜੋ ਕਰਨੇ ਆ ਨਾ ਸਹੀ ਕਰਨੇ ਆ। ਐਰਕੀ ਨਾ ਇਹਨਾਂ ਦਾ ਜੋ ਵੀ ਪੰਗਾ ਨਿਬੇੜਨਾ ਹੀ ਪੈਣਾ ਵਾ।
ਮੈਨੂੰ ਨਹੀਂ ਪਤਾ ਭਰਾ ਤੂੰ ਕੀ ਕਰਨਾ ਹੈ। ਗੁੱਸੇ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਾ ਕਰਦੀ ਕਿ ਹੱਥਾਂ ਦੀਆਂ ਬੰਨੀਆਂ ਤੇ ਦੰਦਾਂ ਨਾਲ ਖੋਲਣੀਆਂ ਪੈ ਜਾਣ।
ਕੋਈ ਗੱਲ ਨਹੀਂ ਮੰਮੀ, ਐਰਕੀ ਮੈਂ ਤੁਹਾਡੇ ਨਾਲ ਹੀ ਜਾਊਂਗਾ।
ਇਹਨੇ ਨਹੀਂ ਸੁਧਰਨਾ, ਇਹ ਅੱਜ ਨਾਲ ਜਾਏਗਾ, ਮੈਨੂੰ ਜਿੱਥੋਂ ਤੱਕ ਉਮੀਦ ਹੈ ਕੋਈ ਨਾ ਕੋਈ ਪੰਗਾ ਖੜਾ ਕਰੇਗਾ ਤੂੰ।
ਚਲੋ ਉੱਠੋ, ਹੁਣ ਚੱਲੀਏ।
ਚੱਲ। ਇੱਕ ਤਾਂ ਦੀ ਸੱਸ ਨਹੀਂ ਸਾਡੀ ਜਾਨ ਛੱਡਦੀ ਹੈਗੀ।
ਭੈਣ ਜੀ, ਤਿੰਨ ਘੰਟੇ ਹੋ ਗਏ ਤੁਹਾਨੂੰ ਫੋਨ ਕੀਤਿਆਂ ਤੇ ਤੁਹਾਨੂੰ ਹੁਣ ਟਾਈਮ ਲੱਗਾ, ਨਹੀਂ ਕੋਈ ਵੀਜ਼ਾ ਲੈ ਕੇ ਆਣਾ ਸੀ।
ਭੈਣ ਜੀ, ਤੁਹਾਡਾ ਫੋਨ ਕੱਟਦੇ ਹੀ ਆਪਾਂ ਉਸੇ ਟਾਈਮ ਹੀ ਤੁਰ ਪਏ ਆ, ਟਾਈਮ ਤੇ ਲਾਇਆ ਕੋਈ ਨਹੀਂ ਹੈਗਾ।
ਟਾਈਮ ਤੇ ਲਾਇਆ ਕੋਈ ਨਹੀਂ ਭੈਣ ਜੀ, ਕੋਈ ਵੀਜ਼ਾ ਲੈ ਕੇ ਆਣਾ ਸੀ। ਤਿੰਨ ਘੰਟੇ ਹੋ ਗਏ, ਤਿੰਨ ਘੰਟੇ। ਨਾਲੇ ਤੁਹਾਡੇ ਦਿਮਾਗ 'ਚ ਇਹੀ ਗੱਲ ਹੋਣੀ ਹੈ, ਗੱਲਾਂ ਤੇ ਇਹਨਾਂ ਨੇ ਉਹੀ ਕਰਨੀਆਂ। ਮੈਂ ਭੌਂਕਦੀ ਪਈ ਆ ਨਾ ਹਰ ਵਾਰੀ, ਉਹਨਾਂ ਪਤਾ, ਤੁਹਾਨੂੰ ਪਤਾ ਹੋਇਆ ਮੇਰੀ ਕੁੜੀ ਬਾਰੇ ਹੀ ਗੱਲਾਂ ਕਰਨੀਆਂ, ਮੇਰੀ ਕੁੜੀ 'ਚ ਹੀ ਖਾਮੀਆਂ ਆ ਗਈਆਂ। ਤੇ ਕੋਈ ਗੱਲ ਨਹੀਂ, ਚਲੇ ਜਾਵਾਂਗੇ ਜਦੋਂ ਟਾਈਮ ਲੱਗੇਗਾ।
ਭੈਣ ਜੀ ਭੈਣ ਜੀ, ਰਸਤੇ 'ਚ ਜਾਮ ਬੜਾ ਸੀਗਾ ਤੇ ਤੁਹਾਨੂੰ ਪਤਾ ਜਾਮ ਵਿੱਚੋਂ ਨਿਕਲਦੇ ਨਿਕਲਦੇ ਟਾਈਮ ਲੱਗ ਜਾਂਦਾ। ਬਾਕੀ ਅਸੀਂ ਲੇਟ ਹੋ ਗਏ ਹਾਂ, ਇਹਦੀ ਗਲਤੀ ਦੀ ਮਾਫੀ ਦੇ ਦਿਓ ਸਾਨੂੰ।
ਮਾਫੀ ਕੀ ਦਵਾ, ਮਾਫੀ ਤੇ ਤੁਸੀਂ ਮੈਨੂੰ ਦਿਓ ਜਿਹੜੀ ਇਹ ਧੀ ਆਪਣੀ ਪੱਲੇ ਪਾਈ ਮੇਰੇ। ਮੈਂ ਤੇ ਦੁਖੀ ਜੇ ਦੁਖੀ, ਰੋਣ ਅੱਖੀ ਹੋ ਗਈ ਇਹਦੇ ਕੋਲੋਂ। ਕਰੇ ਕਿਹੜੀ ਬਿਮਾਰੀਆਂ ਦੀ ਪੰਡ ਮੇਰੇ ਪੱਲੇ ਪਾ, ਬੇੜਾ ਹੋਇਆ ਇਸ ਵਿਚੋਲੇ ਦਾ ਜਿਹਨੇ ਸੱਚਾਈ ਨਹੀਂ ਦੱਸੀ। ਤੁਸੀਂ ਆਪਣੇ ਕੋਲੋਂ ਬਿਮਾਰੀ ਲਾ ਕੇ ਤੇ ਮੇਰੇ ਗਲ ਪਾਤੀ ਕਿ ਸਾਨੂੰ ਖਰਚਾ ਨਾ ਕਰਨਾ ਪਵੇ। ਤੁਹਾਨੂੰ ਪਤਾ ਸੀ ਨਾ ਤੁਹਾਡੀ ਧੀ ਬਿਮਾਰ ਰਹਿੰਦੀ ਹੈ, ਤੇ ਉਹਦਾ ਇਲਾਜ ਕਰਾਉਂਦੇ ਪਹਿਲਾਂ ਚੰਗੀ ਤਰ੍ਹਾਂ।
ਨਹੀਂ ਭੈਣ ਜੀ, ਪਹਿਲੇ ਤਾਂ ਕੋਈ ਨਹੀਂ ਸੀ ਕਦੇ ਤੈਨੂੰ ਮੈਂ ਕਹਿੰਦੀ ਇਹਨੂੰ ਜ਼ੁਕਾਮ ਵੀ ਨਹੀਂ ਸੱਜੇ ਹੋਇਆ ਇਹਨੂੰ।
ਤੇ ਇੱਥੇ ਹੀ ਆ ਕੇ ਸਾਰਾ ਕੁਝ ਹੋਣਾ ਸੀ, ਸਾਰੀ ਬਿਮਾਰੀਆਂ ਇੱਥੇ ਆ ਕੇ ਲੱਗਣੀਆਂ ਸੀ ਕਿ ਸਾਡੇ ਘਰ ਜਾਦੂ ਭੂਤ ਹੈਗੇ ਆ। ਸਾਰੇ ਠੀਕ ਠਾਕ ਆ।
ਚਲੋ ਭੈਣ ਜੀ, ਕੋਈ ਗੱਲ ਨਹੀਂ, ਜੇ ਉਹਦੇ ਕੋਲ ਕੋਈ ਗਲਤੀ ਹੋ ਗਈ ਹੈ ਨਾ ਤੇ ਉਹਦੇ ਵੱਲੋਂ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਹਾਂ।
ਉਹ ਮਾਫੀ ਮੰਗਣਾ ਕੀ ਹੋਏਗਾ ਜੇ ਕੰਮ ਹੀ ਨਹੀਂ ਕਰਦਾ ਕਰੇ ਕੀ ਕਰ। ਅਸਲ ਵਿੱਚ ਤੇ ਮੈਨੂੰ ਹੁਣ ਸਮਝ ਲੱਗੀ ਜੇ ਤੁਸੀਂ ਵਿਆਹ ਲਈ ਕਾਹਲੀ ਕਿਉਂ ਇੰਨੀ ਪਾਈ ਸੀ। ਮੈਂ ਕਹਿੰਦੀ ਸੀ ਦੋ ਸਾਲ ਪਾਣੇ ਆ ਵਿੱਚ, ਤੁਸੀਂ ਵਿਚੋਲੇ ਨੂੰ ਪੇ ਪੇ ਕੇ ਮੇਰੇ ਬੂਹਾ ਤੜਵਾ ਦਿੱਤਾ ਫੜ ਕੇ, ਨਹੀਂ ਵਿਆਹ ਲਵੋ ਵਿਆਹ ਲਵੋ, ਆਪਣੇ ਸਿਰੋਂ ਬਿਮਾਰੀਆਂ ਦੀ ਪੰਡ ਲਾ ਕੇ ਮੇਰੇ ਘਰ ਸੁੱਟ ਦਿੱਤੀ ਤੁਸੀਂ ਕਿ ਸਾਨੂੰ ਨਾ ਖਰਚਾ ਕਰਨਾ ਪਵੇ। ਤਾਂ ਤੂੰ ਪਹਿਲਾਂ ਕੁੜੀ ਠੀਕ ਤੇ ਕਰਦੇ। ਇੱਕ ਮਹੀਨੇ 'ਚ ਵਿਆਹ ਦੇ ਤਾ ਵੀ ਇੱਕ ਮਹੀਨੇ 'ਚ ਵਿਆਹ ਕਰੋ, ਇੱਕ ਮਹੀਨੇ ਵਿਆਹ ਕਰੋ, ਜਾਨ ਖਾ ਗਈ ਸਾਡੀ।
ਕਿਰਨ, ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਜਿਵੇਂ ਤੇਰੀ ਮੰਮੀ ਕਹਿੰਦੀ ਨਾ ਉਵੇਂ ਕਰ ਲਿਆ ਕਰ, ਕਹਿਣਾ ਮੰਨ ਲਿਆ ਕਰ। ਜੋ ਤੈਨੂੰ ਕਹਿੰਦੇ ਨੇ ਨਾ ਉਹ ਕਰ ਲਿਆ ਕਰ। ਤੂੰ ਕਿਉਂ ਨਹੀਂ ਕਹਿਣਾ ਮੰਨਦੀ? ਤੂੰ ਇੰਨੀ ਢੀਠ ਕਿਉਂ ਹੋ ਗਈ ਹੋਈ ਏ? ਹੈ, ਮੇਰੀ ਗੱਲ ਸੁਣ, ਕਿਉਂ ਕਲਪਦੇ ਨੇ ਇੰਨਾ? ਕਿਰਨ ਪੁੱਤਰ, ਸਮਝ, ਗੱਲ ਨੂੰ ਸਮਝੀਦਾ, ਟਾਈਮ ਵੇਖੀਦਾ ਹੁੰਦਾ। ਹਰ ਟਾਈਮ ਨਹੀਂ ਧੀਆਂ ਨੂੰ ਕਹਿੰਦਾ ਮਾਪੇ ਚੰਗੇ ਲੱਗਦੇ। ਤੂੰ ਸਮਝਦਾਰ ਹੈ, ਜੋ ਕਹਿੰਦੇ ਨੇ ਉਵੇਂ ਕਰ ਲਿਆ ਕਰ। ਸਾਰਾ ਦਿਨ ਕਹਿੰਦੇ ਨੇ ਕੰਮ ਕਰ, ਕੰਮ ਕਰੀ ਜਾਇਆ ਕਰ। ਜੇ ਸਾਰਾ ਦਿਨ ਕਹਿੰਦੇ ਨੇ ਤੈਨੂੰ ਜੋ ਮਰਜ਼ੀ ਕਰ। ਸ- ਕਿਰਨ।
ਬਸ ਜਦੋਂ ਆਂਦੇ ਇਹੀ ਕੁਛ ਉਹਨੂੰ ਕਹਿ ਕੇ ਚੱਲ ਜਾਂਦੇ, ਕੰਮ ਕਰ ਲਿਆ ਕਰ ਪੁੱਤਰ। ਮੈਂ ਕਹਿੰਨੀ ਆ ਗੋਂਗਲੋ ਤੇ ਮਿੱਟੀ ਲਾਦੇ ਰਿਹਾ ਕਰੋ ਬਾਹਰ। ਉਹ ਡੁੰਨ ਵੱਟਾ ਜਿਹੀ ਦੇਖੋ ਬੈਠੀ, ਕੋਈ ਦਿੱਤਾ ਜਵਾਬ ਉਹਨੇ? ਉਹਨੇ ਨਹੀਂ ਦੇਣਾ, ਜਿੰਨਾ ਮਰਜ਼ੀ ਸਮਝਾ ਦੋ। ਉਹ ਦਿਮਾਗ ਤੋਂ ਹੀ ਮੈਨੂੰ ਲੱਗਦਾ ਇਹਦੇ ਅਸਰ ਹੈਗਾ ਜੇ ਦਿਮਾਗ ਨੂੰ ਵੀ ਕੋਈ।
ਉਹ ਮਾਸੀ ਜੀ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਸਾਫ਼-ਸਾਫ਼ ਦੱਸ ਦਿਓ ਤੁਸੀਂ ਚਾਹੁੰਦੇ ਕੀ ਜੇ?
ਚਾਹਨਾ ਕੀ ਹੈ? ਤੇਰੇ ਸਾਹਮਣੇ ਤੇ ਸਾਰੀਆਂ ਗੱਲਾਂ ਹੋਈਆਂ, ਕੋਈ ਕੰਮ ਹੀ ਨਹੀਂ ਕਰਦੀ ਘਰ ਦਾ ਕੋਈ।
ਉਹ ਮੰਮੀ, ਰੁਕ ਜਾਓ, ਅੱਜ ਨਾ ਗੱਲ ਆਰਿਆਂ ਪਾਰ ਦੀ ਕਰ ਹੀ ਲੈਣ ਦਿਓ ਮੈਨੂੰ। ਮਾਸੀ ਮੇਰੀ ਉਹ ਮੰਮੀ, ਬਥੇਰੀ ਸੁਣ ਲਈ ਆਪਾਂ, ਚੁੱਪ ਕਰ ਜਾਓ ਹੁਣ, ਮੈਨੂੰ ਬੋਲ ਲੈਣ ਦਿਓ।
ਸਾਹਿਲ, ਪਤਾ ਨਾ ਕਿਹੜੀ ਜਗ੍ਹਾ ਵਾ, ਅਸੀਂ ਕਿੱਥੇ ਖਲੋਤੇ ਆ ਸਾਹਿਲ?
ਮੇਰੀ ਗੱਲ ਸੁਣੋ। ਦੀਦੀ, ਆਪਾਂ ਇਦਾਂ ਕਰਦੇ ਆਂ, ਚੱਲਦੇ ਆਂ ਘਰੇ, ਉੱਠੋ, ਜਿੰਨਾ ਵੀ ਸਮਾਨ ਹੈ ਨਾ ਆਪਣਾ ਪੈਕ ਕਰੋ। ਠੀਕ ਆ ਮਾਸੀ ਜੀ, ਆਪਾਂ ਦੀਦੀ ਨੂੰ ਲੈ ਜਾਂਦੇ ਹਾਂ ਆਪਣੇ ਘਰ, ਕਿਉਂਕਿ
ਨਹੀਂ
ਸਾਹਿਲ, ਇਹ ਉਹਦਾ ਘਰ ਹੈ।
ਉਹ ਜਦ ਦੀਦੀ ਨੂੰ ਆਉਂਦਾ ਹੀ ਨਹੀਂ ਆ ਕੁਝ, ਤੇ ਆਪਾਂ ਜਿੰਨੀ ਦੇਰ ਤੱਕ ਉਹਨਾਂ ਦੇ ਲਾਇਕ ਬਣਦੇ ਨਹੀਂ, ਆਪਾਂ ਕੀ ਕਰਨਾ? ਆਪਾਂ ਘਰੇ ਲੈ ਕੇ ਜਾਂਦੇ ਆ, ਸਾਰਾ ਕੰਮ ਕਾਰ ਸਿਖਾਉਂਦੇ ਆ, ਜਦੋਂ ਆਜੂਗਾ ਨਾ ਉਦੋਂ ਛੱਡ ਜਾਂਗੇ। ਠੀਕ ਆ ਮਾਸੀ, ਇਹ ਮਨਜ਼ੂਰ ਆ ਤੁਹਾਨੂੰ?
ਨਹੀਂ ਕਾਕਾ, ਕਿੱਥੇ ਲੈ ਕੇ ਜਾਣਾ ਈ?
ਅਸੀਂ ਆਪਣੇ ਘਰ ਲੈ ਜਾਂਦੇ।
ਆਹੋ ਆਹੋ, ਲੈ ਜਾ ਲੈ ਜਾ, ਅਕਲ ਸਿਖਾਈ ਫੇਰ ਹੀ ਭੇਜੀ ਇੱਧਰ।
ਭੈਣ ਜੀ,
ਸਾਰਾ ਕੁਝ ਆ ਜਾਏਗਾ ਨਾ, ਫੇਰ ਭੇਜੀ ਇਹਨੂੰ।
ਭੈਣ ਜੀ, ਕਾਹਨੂੰ ਗੁੱਸਾ ਕਰਦੇ ਹੋ? ਉਹ ਬੱਚਾ ਹੈ ਜੇ, ਨਿਆਣੀ ਉਮਰ ਦਾ।
ਤੇ ਬੱਚੇ ਨੂੰ ਸੋਚਣਾ ਚਾਹੀਦਾ ਨਾ ਬੋਲਣ ਲੱਗਿਆ ਕਿ ਮੈਂ ਬੈਠਾ ਕਿੱਥੇ ਹੋਇਆ, ਭੈਣ ਦੇ ਸਹੁਰੇ ਬੈਠਾ ਆ। ਐਨੀ ਜ਼ਬਾਨ ਵੀ ਨਹੀਂ ਖੁੱਲਾਣੀ ਚਾਹੀਦੀ ਬੱਚੇ ਦੀ।
ਉਹ ਮਾਸੀ ਜੀ, ਇੰਨਾ ਵੀ ਨਹੀਂ ਬੱਚਾ ਮੈਂ ਕਿ ਜੋ ਸਹੀ ਗਲਤ ਸਮਝ ਨਾ ਪਾਵਾਂ। ਦੀਦੀ, ਉੱਠੋ ਤੁਸੀਂ, ਆਪਾਂ ਚੱਲਦੇ ਆਂ ਘਰੇ। ਜਦ ਉਹਨਾਂ ਨੇ ਕਹਿ ਹੀ ਦਿੱਤਾ ਕਿ ਤੁਹਾਨੂੰ ਕੁਝ ਆਉਂਦਾ ਹੀ ਨਹੀਂ ਆ, ਆਹੋ ਚੱਲਦੇ ਆਂ ਆਪਾਂ। ਐਵੇਂ ਮਾਸੀ ਜੀ, ਤੁਹਾਡੇ ਤੇ ਰੋਟੀ ਪਾਣੀ ਦਾ ਵੀ ਜਿਹੜਾ ਖਰਚਾ ਕਰਦੇ ਆ ਉਹ ਵੀ ਬਚੇਗਾ ਉਹਨਾਂ ਦਾ। ਚਲੋ ਦੀਦੀ ਉੱਠੋ, ਆਪਾਂ ਪੈਕਿੰਗ ਕਰੀਏ।
ਵੇਖਾਂ ਕਿਸ ਤਰ੍ਹਾਂ ਆਕੜਦਾ, ਭੈਣ ਨੂੰ ਲੈ ਜਾਣਾ। ਲੈ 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 ਜਾ, ਕੰਮ ਮੁਕਾ।
ਭੈਣ ਜੀ,
ਐਡੀ ਤੈਨੂੰ ਹੈਗੀ ਐ।
ਚੰਗੇ ਲੱਗਦੇ ਨੇ ਜੇ ਗੱਲਾਂ।
ਉਹ ਮੰਮੀ, ਕੀ ਤੁਸੀਂ ਹੱਥ ਜੋੜੀ ਜਾਂਦੇ ਜੇ? ਚਲੋ ਦੀਦੀ ਚੱਲੀਏ ਆਪਾਂ, ਜਦੋਂ ਆਪਾਂ ਇਹਨਾਂ ਦੇ ਲਾਇਕ ਹੋ ਜਾਂਗੇ ਨਾ ਉਦੋਂ ਆ ਜਾਂਗੇ ਆਪਾਂ। ਚਲੋ ਉੱਠੋ।
ਹਾਏ ਹਾਏ, ਇਹਦੇ ਸੱਚੀ ਮੁੱਚੀ ਲੈ ਕੇ ਚੱਲਿਆ ਤੇ ਮੈਂ ਕਿਸਾ ਘਰ ਦਾ ਕੰਮ, ਮੈਂ ਤਾਂ ਕਦੀ ਤੀਲਾ ਨਹੀਂ ਚੁੱਕ ਕੇ ਦੇਖਿਆ। ਸਾਰਾ ਕੰਮ ਦਾ ਐਡਾ ਵੱਡਾ ਘਰ ਆ, ਕੌਣ ਕੰਮ ਕਰੇਗਾ? ਕੱਪੜੇ ਧੋਣ ਧੋਏਗਾ, ਭਾਂਡੇ ਕੌਣ ਮਾਂਜੇਗਾ, ਰੋਟੀ ਕੌਣ ਬਣਾਏਗਾ? ਮੈਂ ਤੇ ਮਰ ਜਾਵਾਂ ਕੰਮ ਕਰ ਕਰਕੇ, ਮੇਰੇ ਕੋਲ ਕੰਮ ਹੋਣਾ ਇੰਨਾ? ਇਹ ਤੇ ਇਹ ਤੇ ਰੁਕਣੀ ਪੈਣੀ ਹੈ।
ਉਹ ਚਲੋ ਚਲੋ ਦੀਦੀ ਉੱਠੋ, ਚਲੋ ਮੰਮੀ ਚੱਲੀਏ ਆਪਾਂ, ਉੱਠਦੇ ਨਹੀਂ ਜੇ ਹੁਣ।
ਸਾਹਿਲ, ਆਰਾਮ ਨਾਲ, ਪਤਾ ਕਿੱਥੇ ਖੜੇ, ਆਰਾਮ ਨਾਲ।
ਉਹ ਪਤਾ ਮੈਨੂੰ ਕਿੱਥੇ ਖੜੇ ਆਪਾਂ। ਇਹਦਾ ਮਤਲਬ ਇਹ ਥੋੜੀ ਆ ਕਿ ਜੇ ਆਪਾਂ ਧੀ ਦੇਤੀ ਆ ਤੇ ਇਹਨਾਂ ਦੀਆਂ ਗੱਲਾਂ ਹੀ ਸੁਣੀ ਜਾਈਏ।
ਪੁੱਤ, ਤੂੰ ਤਾਂ ਗੁੱਸਾ ਹੀ ਖਾ ਗਿਆ ਵਾ। ਇਸ ਤਰ੍ਹਾਂ ਥੋੜੀ ਕਰੀਦਾ, ਭੈਣਾਂ ਨਾਲ ਲੈ ਜੀਦੇ। ਵਿਆਹੀਆਂ ਜਾਣ ਤੇ ਸਹੁਰਿਆਂ ਜੋਗੀਆਂ ਹੁੰਦੀਆਂ ਵਾ, ਪੇਕਿਆਂ ਜੋਗੀਆਂ ਨਹੀਂ ਹੁੰਦੀਆਂ। ਤੂੰ ਚੁੱਕ ਕੇ ਲੈ, ਉਹਨੂੰ ਸਮਝਾਓ, ਉਹ ਦਿਮਾਗ 'ਚ ਗੱਲ ਪਾਓ ਕਿ ਇਸ ਤਰ੍ਹਾਂ ਕਰੀਦਾ ਆਪਣੇ ਘਰ ਦੇ ਵਿੱਚ। ਨਾਲੇ ਗਲੀ ਮਹੱਲਾ ਕੀ ਕਹੇਗਾ ਕਿ ਭੈਣ ਨੂੰ ਚੁੱਕ ਕੇ ਲੈ ਗਏ ਆਪਣੇ ਘਰ।
ਉਹ ਉਹ ਕੋਈ ਗੱਲ ਨਹੀਂ ਮਾਸੀ ਜੀ, ਆਪਾਂ ਰੱਖਣਾ ਨਾ ਘਰੇ, ਗਲੀ ਮਹੱਲੇ ਵਾਲੇ ਦੀ ਮੈਨੂੰ ਨਹੀਂ ਕੋਈ ਪਰਵਾਹ।
ਉਹ ਤੈਨੂੰ ਨਹੀਂ ਪਰਵਾਹ, ਸਾਨੂੰ ਤੇ ਪਰਵਾਹ ਨਾ ਆਪਣੇ ਗਲੀ ਮਹੱਲੇ ਦੀ।
ਤੁਸੀਂ ਉਹ ਕੋਈ ਗੱਲ ਨਹੀਂ, ਕਰਦੇ ਰਹੋ ਤੁਸੀਂ ਪਰਵਾਹ। ਚਲੋ ਦੀਦੀ ਉੱਠੋ, ਚੱਲੀਏ ਆਪਾਂ।
ਛੱਡ ਪੁੱਤ, ਤੂੰ ਇਹ ਨਿਆਣਾ ਸਿਆਣਾ, ਤੈਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ। ਕਿਉਂ ਭੈਣ ਜੀ?
ਹਾਂਜੀ ਹਾਂਜੀ।
ਹਾਂ, ਜਦੋਂ ਵਿਆਹੇਗਾ ਨਾ ਉਦੋਂ ਤੈਨੂੰ ਸਮਝ ਆਣੀ ਇਹਨਾਂ ਗੱਲਾਂ ਦੀ। ਇਸ ਤਰ੍ਹਾਂ ਥੋੜੀ ਭੈਣਾਂ ਨੂੰ ਚੁੱਕ ਕੇ ਲੈ ਜੀਦਾ।
ਵੇਖੋ ਜੀ, ਸਤਿ ਸ਼੍ਰੀ ਅਕਾਲ ਜੀ। ਸਾਹਿਲ ਨੇ ਜੋ ਫੈਸਲਾ ਲਿੱਤਾ ਹੈ, ਸਹੀ ਲਿੱਤਾ ਨਾ? ਮੇਰੇ ਹਿਸਾਬ ਦੇ ਵਿੱਚ ਇਹਨੇ ਫੈਸਲਾ ਬਿਲਕੁਲ ਸਹੀ ਲਿੱਤਾ ਜੀ, ਕਿਉਂਕਿ ਜਦੋਂ ਕੁੜੀਆਂ ਨੂੰ ਹੱਦ ਤੋਂ ਵੱਧ ਸੱਸ ਗੱਲਾਂ ਕਰਦੀ ਹੈ ਨਾ, ਚੰਗੀਆਂ ਭਲੀਆਂ ਕੰਮ ਕਰਦੀਆਂ ਨੂੰ ਨਾ ਕਹੀ ਜਾਣਗੀਆਂ, "ਤੇ- ਤੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਤੈਨੂੰ ਭਾਂਡੇ ਨਹੀਂ ਧੋਣੇ ਆਉਂਦੇ", ਮਤਲਬ ਕਿ ਕੁਛ ਨਾ ਕੁਛ ਉਹਨਾਂ ਨੂੰ ਨਾ ਟੌਰਚਰ ਕਰੀ ਜਾਣਾ ਹੈ।
ਬਸ ਸ਼ਿਕਾਇਤਾਂ, ਪੇਕਿਆਂ ਨੂੰ ਸ਼ਿਕਾਇਤਾਂ।
ਨਹੀਂ, ਟੌਰਚਰ ਕੁੜੀ ਤੋਂ ਕਰਨਾ, ਪਰ ਜਿਹੜੇ ਉਹਨਾਂ ਦੇ ਛੋਟੇ ਛੋਟੇ ਲਾਂਭੇ ਉਹਨਾਂ ਦੇ ਪੇਕਿਆਂ ਤੱਕ ਪਹੁੰਚਾਣੇ, ਇਹ ਨਹੀਂ ਸੋਚਣਾ ਕਿ ਪੇਕਿਆਂ ਨੂੰ ਅੱਗੇ ਕਿੰਨੀ ਟੈਨਸ਼ਨ ਹੋ ਜਾਂਦੀ ਆ।
ਹਾਂ, ਮਿੰਟ ਲੱਗਦਾ ਚੁੱਕ ਕੇ ਫੋਨ ਖੜਕਾ ਦਿੰਦੇ ਨੇ, ਪਰ ਇਹ ਨਹੀਂ ਸੋਚਣਾ ਕਿ ਉਹਨਾਂ ਤੇ ਕੀ ਬੀਤੇਗੀ।
ਹਾਂ,
ਜਿੰਨਾ ਉਹਨਾਂ ਨੂੰ ਆਉਣ ਵਿੱਚ ਟਾਈਮ ਲੱਗੇਗਾ ਨਾ, ਉਹ ਟਾਈਮ ਉਹਨਾਂ ਤੇ ਕਿੰਨਾ ਕੁ ਭਾਰੀ ਪਏਗਾ ਇਹ, ਪਰ ਇਹ ਗੱਲ ਨਹੀਂ ਸੋਚੀ। ਪਰ ਸੱਸਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ
ਬਿਲਕੁਲ।
ਆ ਜਿਵੇਂ ਕਿ ਆ ਹੁਣ ਆ ਵੀਡੀਓ ਵਿੱਚ ਹੀ ਇੱਕ ਬੰਨੇ ਕਹੀ ਵੀ ਜਾਣਾ ਕਿ ਕੁਝ ਕਰਦੀ ਨਹੀਂ ਆ, ਕੁਝ ਕਰਦੀ ਨਹੀਂ ਆ, ਕਿ ਜਦੋਂ ਆਪਾਂ ਲੈ ਚੱਲੇ ਤੇ ਉਦੋਂ ਆਇਆ ਕਿ
ਹੈ। ਹੂੰ।
ਉਦੋਂ
ਲੈ ਜੇ ਉਹ ਚੱਲ ਜੂਗੀ ਤੇ ਘਰ ਦੇ ਕੰਮ ਕੌਣ ਕਰੂਗਾ?
ਨਹੀਂ ਨਹੀਂ, ਉਹਨਾਂ ਨੂੰ ਇਹ ਫਿਕਰ ਨਹੀਂ ਸੀ ਲੈ ਜਾ, ਉਹਨਾਂ ਨੂੰ ਇਹ ਸੀ ਕਿ ਸਾਡੇ ਘਰ ਦੀ ਨੌਕਰਾਣੀ ਚਲੀ ਜਾਏਗੀ।
ਹਾਂ।
ਹਾਂ, ਕੰਮ ਕੌਣ ਕਰੇਗਾ ਘਰ ਦਾ।
ਹਾਂ, ਕਿਉਂਕਿ ਜਿਨ ਜਿਨ੍ਹਾਂ ਨੇ ਰੋਟੀ ਨਾ ਪਕਾਈ ਹੋਵੇ, ਦੁੱਧ ਵੀ ਉਬਲਦਾ ਹੁੰਦਾ ਨਾ, ਤੇ ਇੱਥੇ ਬਹਿ ਕੇ ਆਵਾਜ਼ ਮਾਰ ਦਿੰਦੀਆਂ ਨੇ, ਨੀ ਅੰਨੀਆਂ ਹੋ ਗਈਆਂ, ਤੁਹਾਨੂੰ ਪਤਾ ਨਹੀਂ ਲੱਗਦਾ ਦੁੱਧ ਉਬਲਦਾ ਪਿਆ ਏ?
ਹੂੰ
ਬਿਲਕੁਲ।
ਇਹ ਨਹੀਂ ਉੱਠ ਕੇ ਆਪ ਜਾ ਕੇ ਗੈਸ ਬੰਦ ਕਰ ਦਈਏ।
ਤੁਸੀਂ ਇਹ ਵੇਖੋ ਕਿ ਇੱਕ ਧੀ ਦੇਣਾ ਕਿੰਨਾ ਵੱਡਾ ਹਨਾ ਜਿਗਰਾ ਵਾ ਮਾਂ ਪਿਓ ਦਾ, ਕਿ ਆਪਣੇ ਦਿਲ ਦਾ ਟੁਕੜਾ ਕਿਸੇ ਨੂੰ ਪੱਚੀ ਸਾਲ ਤੱਕ ਰੱਖ ਕੇ ਤੇ ਕਿਸੇ ਹੋਰ ਦੇ ਘਰੇ ਦੇ ਦੇਣਾ। ਤੇ ਪਰ ਅੱਗੋਂ ਜੇ ਸਹੁਰੇ ਵਾਲੇ ਇਸ ਤਰ੍ਹਾਂ ਦੀਆਂ ਕੀ ਕਹਿੰਦੇ ਗੱਲਾਂ ਕਰਨ ਤੇ ਮਾਂ ਪਿਓ ਤੇ ਤੇ ਕੁੜੀ ਤੇ ਕੀ ਗੁਜ਼ਰਦੀ ਆ।
ਹੂੰ
ਹਾਂ, ਚਲੋ ਤੁਹਾਡਾ ਤੇ ਹੋ ਗਿਆ।
ਤੇ ਇਹ
ਹੁਣ ਪੁਸ਼ਪਿੰਦਰ ਭੈਣ ਜੀ, ਤੁਸੀਂ ਦੱਸੋ, ਜਿਹੜਾ ਤੁਸੀਂ ਇਹ ਰੋਲ ਨਿਭਾਇਆ, ਕਿ ਸੱਸਾਂ ਨੂੰ ਗੱਲ-ਗੱਲ ਤੇ ਪੇਕਿਆਂ ਨੂੰ ਲਾਂਭੇ ਦੇਣੇ ਚਾਹੀਦੇ, ਸ਼ਿਕਾਇਤਾਂ ਲਾਈ ਜਾਣੀਆਂ ਚਾਹੀਦੀਆਂ?
ਨਹੀਂ ਲਾਣੀਆਂ ਚਾਹੀਦੀਆਂ। ਬੱਚੇ ਨੂੰ ਆਪਣੇ ਹਿਸਾਬ ਨਾਲ, ਆਪਣੇ ਢੰਗ ਨਾਲ, ਆਪਣੇ ਘਰ ਦੇ ਮਾਹੌਲ ਦੇ ਨਾਲ ਬਦਲ ਬਦਲਾਉਣਾ ਚਾਹੀਦਾ ਉਹਨਾਂ।
ਕੋਈ ਲਾਂਭੇ ਨਹੀਂ ਦੇਣੇ ਚਾਹੀਦੇ।
ਵੇਖੋ ਭੈਣ ਜੀ, ਉਹ ਬਾਈ ਸਾਲ ਤੇਈ ਸਾਲ ਭੈਣ ਜੀ ਉਸ ਘਰ 'ਚ ਰਹਿ ਕੇ ਆਏ, ਹੁਣ ਥੋੜਾ ਥੋੜਾ ਸੈੱਟ ਹੋਣ ਲੱਗਿਆ
ਆਪਣੀ ਧੀ ਬਣਾ ਕੇ ਰੱਖੋ। ਹਾਂ, ਸੈਟਲ
ਐਡਜਸਟ ਕਰਨ ਚ ਟਾਈਮ ਲੱਗ
ਵੀ ਤੇ ਐਡਜਸਟ ਕਰ।
ਟਾਈਮ ਲੱਗਦਾ, ਟਾਈਮ ਲੱਗਦਾ।
ਹਾਂਜੀ ਹਾਂਜੀ। ਤੇ ਜੇ
ਤੇ ਉਹਨੂੰ ਆਪਣੀ ਧੀ ਬਣਾ ਕੇ ਉਹਨੂੰ ਸਮਝਾਉਣਾ ਚਾਹੀਦਾ।
ਤੇ ਪਰ ਭੈਣ ਜੀ, ਇਹਦੇ ਵਿੱਚ ਤੁਸੀਂ ਸ਼ਿਕਾਇਤਾਂ ਵਾਲੀ ਸੱਸ ਬਣੇ ਜੇ, ਜਿਹੜੀ ਮਿੰਟ ਬਾਅਦ ਸ਼ਿਕਾਇਤਾਂ ਹੀ ਲਾਈ ਜਾਂਦੀ।
ਹਾਂ, ਚਲੋ ਕਰੈਕਟਰ ਹੀ ਉਹੋ ਜਿਹਾ ਮਿਲਿਆ ਸੀ ਜੀ।
ਤੇ ਉਹ ਫਿਰ ਇੱਕ ਮੈਸੇਜ ਦੇਤਾ ਨਾ ਕਿ ਇਸ ਤਰ੍ਹਾਂ ਜਿਹੜੇ ਕਰਦੇ ਆ ਉਹ ਗਲਤ ਆ।
ਹਾਂ ਹਾਂ, ਉਹ ਗਲਤ ਹੈ ਜੀ, ਉਹ ਗਲਤ ਹੈ, ਬਿਲਕੁਲ ਗਲਤ ਹੈ।
ਤੇ ਚਲੋ ਜੀ, ਜੇ ਤਾਂ ਸਾਨੂੰ ਤੁਹਾਨੂੰ ਸਾਡੀ
ਹਾਂ,
ਤੁਹਾਨੂੰ
ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ
ਹਾਂਜੀ, ਸ਼ੇਅਰ ਕਰਿਓ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ।
ਜ਼ਰੂਰ ਕਰਿਓ।
ਅੱਛਾ ਕਿਰਨ, ਇਹਦੇ ਵਿੱਚ ਇੱਕ ਗੱਲ ਕਹਿ ਦੋ ਕਿ ਨਵੀਂ ਸਟੋਰੀ ਸਾਡੀ ਤਿਆਰ ਆ।
ਹਾਂ, ਬਸ ਉਹ ਕੁਝ ਕੁ ਦਿਨਾਂ ਦੇ ਡਿਲੇ ਹੈ ਕਿਉਂਕਿ ਆਪਾਂ ਜਾ ਰਹੇ ਹਾਂ ਤੇ ਜਿੱਥੇ ਆਪਾਂ ਚੱਲੇ ਹਾਂ ਉੱਥੇ ਵੀ ਵੀਡੀਓਜ਼ ਤੁਹਾਨੂੰ ਆਉਂਦੀਆਂ ਰਹਿਣਗੀਆਂ।
ਪਰ ਹਾਂ।
ਉਹ ਨੀਚੇ ਤੱਕ ਤੁਸੀਂ ਸਾਡੇ ਛੋਟੇ ਛੋਟੇ ਛੋਟੀਆਂ ਛੋਟੀਆਂ ਵੀਡੀਓਜ਼ ਨੂੰ ਲਾਈਕ ਕਰਿਓ ਤੇ ਪਿਆਰ ਦਿਓ। Thank you so much ਜੀ, ਲਵ you ਆਲ।
Thank you ਜੀ, thank you.